ਮੈਨੂੰ ਸਾਡੇ ਕੋਲੇ ਆਲਰੇਡੀ ਸਰਕਾਰੀ ਮੁਲਾਜ਼ਮ ਨੇ ਜਿਹੜੇ ਉਹ ਪੰਜਾਬ 'ਚ ਪੀਐਸਪੀਸੀਐਲ 'ਚ ਪਹਿਲਾਂ ਵੀ ਕੰਮ ਕਰ ਰਹੇ ਆ ਤੇ ਆਏ ਦਿਨ ਹੀ ਜਿਹੜੀ ਭਰਤੀ ਹੈ ਉਹ ਪੰਜਾਬ ਦੇ ਵਿੱਚ ਹੈ ਜਿਹੜੀ ਉਹ ਹੋ ਰਹੀ ਹੈ। ਪਿਛਲੇ ਆ ਜਿਹੜੀਆਂ ਤਰਤਾਲੀ ਹਜ਼ਾਰ ਨੇ, ਉਹਨਾਂ ਤੁਸੀਂ ਕਿੰਨੀਆਂ ਚੈੱਕ ਕਰੋ ਕਿ ਕਿੰਨੀਆਂ ਜਿਹੜੀਆਂ
ਗੋਇੰਦਵਾਲ ਸਾਹਿਬ ਥਰਮਲ ਦੀ ਗੱਲ ਕਰਦਾ ਜੀ ਮੈਂ, ਜਿਹੜੇ ਗੋਇੰਦਵਾਲ ਸਾਹਿਬ ਥਰਮਲ ਖਰੀਦਿਆ ਤੁਸੀਂ ਸਰਕਾਰੀ ਨਾਮਾ ਵੀ ਉਹ 'ਚ ਕੋਈ ਸਰਕਾਰੀ ਬੰਦਾ ਕੰਮ ਕਰਦਾ?
ਨਹੀਂ, ਉਹਦੇ 'ਚ ਵੀ ਜੇ ਸਰਕਾਰੀ, ਇਹ ਥੋੜੀ ਆ ਵੀ ਇਕੱਲੇ ਭਾਈ ਉਹਨੂੰ ਇਹ ਜਿਹੜੇ ਮੁਲਾਜ਼ਮ ਭਰਤੀ ਕਰਦੇ ਉਹਨੂੰ ਕਿਤੇ ਵੀ ਡਿਊਟੀ ਲੱਗ ਸਕਦੀ ਹੈ।
ਨਹੀਂ, ਉਹ- ਉਹ-
ਉਹਦੀ ਉਹਦੀ- ਉਹਦੀ ਥਰਮਲ 'ਚ ਮੈਨੂੰ ਹੁਣ ਮੈਂ ਬਿਜਲੀ ਮੰਤਰੀ ਨਹੀਂ ਹਾਂ।
ਹਾਂਜੀ। ਹਾਂਜੀ ਹਾਂਜੀ
ਮੈਨੂੰ ਵੀ ਭਾਈ ਇੰਨੀ ਡਿਟੇਲ 'ਚ ਪਤਾ ਹੋ ਵੀ ਕਿਹੜੇ ਬੰਦੇ ਦੀ ਕਿੱਥੇ ਡਿਊਟੀ ਹੈ। ਜੇ ਨਵੇਂ ਮੁਲਾਜ਼ਮ ਭਰਤੀ ਕਰਦੇ ਆ ਤਾਂ ਉਹਦੀ ਲਹਿਰੇ ਥਰਮਲ 'ਚ ਵੀ ਡਿਊਟੀ ਹੋ ਸਕਦੀ ਹੈ, ਉਹਦੀ ਗੋਇੰਦਵਾਲ ਵੀ ਲੱਗ ਸਕਦੀ ਹੈ।
ਪਰ ਗੋਇੰਦਵਾਲ ਸਾਹਿਬ ਇੱਕੋ ਹੀ ਥਰਮਲ
ਮਸਲੇ 'ਚ ਬੜਾ ਭਖਵਾਂ ਮਸਲਾ। ਇੱਕ ਵਾਰ ਜਦੋਂ ਐਜੀਟੇਸ਼ਨ ਸ਼ੁਰੂ ਹੁੰਦੀ ਆ, ਜਾਂ ਇਹ ਕਹਿ ਲਈਏ ਵੀ ਜਦੋਂ ਕਿਤੇ ਵੀ ਮੁਲਾਜ਼ਮ ਤੇ ਪੈਨਸ਼ਨਰ ਇਕੱਠੇ ਹੋ ਕੇ ਆਪਦਾ ਰੋਸ ਮੁਜ਼ਾਹਰਾ ਕਰਦੇ ਆ, ਰੈਲੀ ਕਰਦੇ ਆ, ਉਦੋਂ ਇੱਕ ਵਾਰ ਸਰਕਾਰ ਦਾ ਇਹ ਰਵੱਈਆ ਹੁੰਦਾ ਵੀ ਕਿਵੇਂ ਨਾ ਕਿਵੇਂ ਇਹਨਾਂ ਤੋਂ ਖਹਿੜਾ ਛਡਾਉਣ ਵਾਸਤੇ ਇਹਨਾਂ ਨੂੰ ਮੀਟਿੰਗ ਜਿਹੜੀ ਆ ਉਹ ਦੇ ਦਈਏ। ਉਸ ਤੋਂ ਬਾਅਦ ਉਹ ਮੀਟਿੰਗ ਕਰਦੇ ਨਹੀਂ ਹੈ। ਅਸਲ ਦੇ ਵਿੱਚ ਜਿਹੜੀ ਮੈਂ ਸਮਝਦਾ ਇਸ ਮਾਮਲੇ ਦੇ ਵਿੱਚ ਸਰਕਾਰ ਮੀਟਿੰਗ ਕਰਨਾ ਚਾਹੁੰਦੀ ਨਹੀਂ ਹੈ। ਸਰਕਾਰ ਮੁਲਾਜ਼ਮਾਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਉਹ ਕਰ ਰਹੀ ਹੈ। ਸਰਕਾਰ ਨੂੰ ਲੱਗਦਾ ਵੀ ਮੁਲਾਜ਼ਮ ਜਿਹੜੇ ਆ ਉਹ ਸਰਕਾਰੀ ਖਜ਼ਾਨੇ ਦੇ ਉੱਤੇ ਬੋਝ ਆ, ਸਰਕਾਰੀ ਮਹਿਕਮੇ ਸਰਕਾਰੀ ਖਜ਼ਾਨੇ ਦੇ ਉੱਤੇ ਬੋਝ ਆ। ਸਾਡੇ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਦੇਣਾ ਵੀ ਸਰਕਾਰ ਸਮਝਦੀ ਹੈ ਵੀ ਸਾਡੇ ਲਈ ਬੋਝ ਆ, ਤੇ ਇਸ ਕਰਕੇ ਮੁਲਾਜ਼ਮਾਂ ਦੇ ਬਹੁਤ ਵੱਡੇ ਮਸਲੇ ਜਿਹੜੇ ਉਹ ਸਰਕਾਰ ਵੱਲ ਫਸੇ ਹੋਏ ਆ, ਜਿਹਦੇ ਵਿੱਚੋਂ ਖਾਸ ਕਰਕੇ ਜੇ ਅਸੀਂ ਕੱਚੇ ਮੁਲਾਜ਼ਮਾਂ ਦੀ ਗੱਲ ਕਰਨੀ ਹੋਵੇ, ਉਹਨਾਂ ਨੂੰ ਪੱਕੇ ਕਰਨ ਨੂੰ ਲਾ ਕੇ ਗੱਲ ਕਰਨੀ ਹੋਵੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਰੇਕ ਮਹਿਕਮੇ ਦੇ ਵਿੱਚ ਆਊਟਸੋਰਸ, ਡੇਲੀ ਵੇਜ, ਇਨਲਿਸਟਮੈਂਟ, ਅਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਕੱਚੇ ਆ ਹਰੇਕ ਮਹਿਕਮੇ ਦੇ ਵਿੱਚ ਹੀ, ਚਾਹੇ ਉਹ ਬਿਜਲੀ ਬੋਰਡ ਹੋਵੇ, ਚਾਹੇ ਉਹ ਪੀਆਰਟੀਸੀ ਹੋਵੇ, ਚਾਹੇ ਉਹ ਸਿਹਤ ਵਿਭਾਗ ਹੋਵੇ, ਚਾਹੇ ਉਹ ਐਜੂਕੇਸ਼ਨ ਵਿਭਾਗ ਹੋਵੇ, ਚਾਹੇ ਉਹ ਵਾਟਰ ਸਪਲਾਈ ਹੋਵੇ, ਮਤਲਬ ਜਿਹੜੇ ਮਰਜ਼ੀ ਮਹਿਕਮੇ 'ਚ ਜਾ ਕੇ ਦੇਖ ਲਓ ਤੁਸੀਂ, ਹਜ਼ਾਰਾਂ ਦੀ ਤਾਦਾਦ 'ਚ ਕੱਚੇ ਕੰਮ ਹੈ, ਉਹਨਾਂ ਨੂੰ ਉਹ ਪੱਕਾ ਕਰਨਾ।
ਪੀਐਚਯੂ ਜਿੰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਕੇਂਦਰ ਸਰਕਾਰ ਮਰਦਾਬਾਦ। ਇਹ ਸਰਕਾਰ ਕਰਦੀ ਕੀ? ਇਹ ਸਰਕਾਰ ਕਰਦੀ ਕੀ? ਹੇਰਾ ਫੇਰੀ ਨਹੀਂ ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ। ਧੰਨਵਾਦ।
ਚਾਰ ਕਿਰਤ ਕਾਨੂੰਨ ਸੰਬੰਧੀ ਇਹਨਾਂ ਦਸ ਬਾਰਾਂ ਮੰਗਾਂ ਤੇ ਲੈ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਂਝਾ ਫਾਰਮ ਏਕਤਾ ਮੰਚ ਦੇ ਸੱਦੇ ਤੇ ਬਾਰਾਂ ਫਰਵਰੀ ਨੂੰ ਅਸੀਂ ਬਿਜਲੀ ਐਕਟ ਦੋ ਹਜ਼ਾਰ ਪੱਚੀ ਦੇ ਵਿਰੋਧ ਵਿੱਚ ਇੱਕ ਰੋਜ਼ਾ ਹੜਤਾਲ ਕਰਨ ਜਾ ਰਹੇ ਹਾਂ। ਇਹਦੇ ਵਿੱਚ ਸਾਡੇ ਕੱਚੇ ਕਾਮੇ, ਪੱਕੇ ਕਾਮੇ ਤੇ ਅਸੀਂ ਸਾਰੇ ਸਮੂਹ ਦੋ ਹਜ਼ਾਰ ਪੱਚੀ ਦੇ ਬਿੱਲ ਵਿਰੋਧ ਕਰ ਰਹੇ ਹਾਂ, ਕਿਉਂਕਿ ਜੇ ਦੋ ਹਜ਼ਾਰ ਪੱਚੀ ਬਿੱਲ ਲਾਗੂ ਹੋ ਗਿਆ, ਇਹਦੇ ਨਾਲ ਗਰੀਬਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰਾਂ ਦਾ ਇਹ ਬਿਜਲੀ ਪਹੁੰਚ ਤੋਂ ਬਾਹਰ ਪਹੁੰਚ ਜਾਣੀ ਆ ਤੇ ਸਾਡੇ ਜਿਹੜੇ ਮੁਲਾਜ਼ਮ ਨੇ।